ਮੰਮਾ, ਅੱਜ ਕੀ ਬਣਾਉਣ ਲੱਗੇ ਆ?
ਅੱਜ ਤੂੰ ਗੈਸ ਕਰ ਕੀ ਬਣਾਉਂਗੀ ਮੈਂ?
ਮੰਮਾ, ਇਹ ਤਾਂ ਉਹੀ ਮਿਕਸਚਰ ਆ ਦਾਲ ਜਿਹੜੀ ਤੁਸੀਂ ਗ੍ਰਾਈਂਡ ਕਰ ਰਹੇ ਸੀਗੇ।
ਹੂੰ, ਤੈਨੂੰ ਦਾਲ ਗ੍ਰਾਈਂਡ ਕਰਨ ਦਾ ਪਤਾ ਲੱਗਿਆ ਸਿਰਫ, ਤੈਨੂੰ ਭਿਓਤੇ ਦਾ ਨਹੀਂ ਪਤਾ ਲੱਗਿਆ ਹਨਾ? ਰਾਤੀ ਮੈਂ ਭਿਓਤਾ ਸੀਗਾ ਹਨਾ?
ਮੰਮਾ, ਕਿਹੜੀ ਦਾਲ ਸੀ ਪਰ ਮੈਨੂੰ ਇਹ ਪਤਾ ਨਹੀਂ ਲੱਗਾ।
ਹੂੰ, ਇਹ ਉੜਦ ਦੀ ਦਾਲ ਹੁੰਦੀ ਹੈ, ਇਹਦੇ ਭੱਲੇ ਬਹੁਤ ਵਧੀਆ ਬਣਦੇ ਆ, ਫਲਫੀ ਫਲਫੀ ਜੇ। ਪਰ ਇਹਦੇ ਵਿੱਚ ਨਾ ਇੱਕ ਟ੍ਰਿਕ ਹੁੰਦੀ ਆ, ਉਹ ਮੈਂ ਤੇਰੇ ਨਾਲ ਨਾਲ ਦੱਸਦੀ ਜਾਊਂਗੀ, ਨਾਲੇ ਆਪਾਂ ਆਪਣੇ ਵਿਊਅਰਸ ਨੂੰ ਦੱਸਾਂਗੇ। Welcome to my channel. ਅਸੀਂ ਅੱਜ ਭੱਲੇ ਬਣਾਵਾਂਗੇ। ਪੰਜਾਬ ਦਾ ਸਟਰੀਟ ਫੂਡ ਹੈ, ਵੈਸੇ ਵੀ ਹਰ ਜਗ੍ਹਾ ਤੇ ਖਾਇਆ ਜਾਂਦਾ ਹੈ। ਭੱਲੇ ਇੱਕ ਸਪੈਸ਼ਲ ਹੁੰਦੇ ਆ ਕਿ ਜਿਹੜੇ ਸਾਨੂੰ ਹੈਲਦੀ ਵੇ ਦੇ ਨਾਲ ਵੀ ਅਸੀਂ ਖਾ ਸਕਦੇ ਹਾਂ, ਦਹੀਂ ਵਗੈਰਾ ਪਾ ਕੇ। ਤੇ ਆਪਾਂ ਘਰ 'ਚ ਇਹਨੂੰ ਜਦੋਂ ਬਣਾਵਾਂਗੇ ਤਾਂ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਬਣਦੇ ਆ। ਆ ਜਾਓ, ਮੈਂ ਤੁਹਾਨੂੰ ਅੱਜ ਦੱਸਦੀ ਹਾਂ, ਤੁਸੀਂ ਬਾਹਰ ਸਟਰੀਟ ਫੂਡ ਖਾਣ ਦੀ ਬਜਾਏ ਘਰ ਵਿੱਚ ਬਣਾ ਕੇ ਖਾਓ ਤੇ ਬਹੁਤ ਜ਼ਿਆਦਾ ਟੇਸਟੀ ਜਿਹੜੇ ਆ ਲੱਗਦੇ ਆ। ਤੇ ਆਪਾਂ ਵਿੱਚ ਵਿੱਚ ਟ੍ਰਿਕ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਫਿਰ ਦੇਖੀਏ। ਹਾਂਜੀ, ਤਿੰਨ ਕੌਲੀਆਂ ਮੈਂ ਉੜਦ ਦੀ ਦਾਲ ਲਈ ਆ। ਇਹਨੂੰ ਅਸੀਂ ਧੋ ਕੇ ਰਾਤ ਭਰ ਲਈ ਭਿਗੋ ਕੇ ਰੱਖ ਦੇਣਾ ਆ। ਫਿਰ ਅਸੀਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸੋਕ ਕਰਕੇ ਫਿਰ ਅਸੀਂ ਗ੍ਰਾਈਂਡ ਕਰ ਲਾਂਗੇ। ਇੱਦਾਂ ਦੀ ਜਿਹੜੀ ਆ ਗ੍ਰਾਈਂਡ ਹੋਣੀ ਚਾਹੀਦੀ ਹੈ ਦਰਦਰੀ ਜੀ, ਫਿਰ ਭੱਲੇ ਜਿਹੜੇ ਆ ਬਹੁਤ ਟੇਸਟੀ ਲੱਗਦੇ ਆ। ਤੇ ਇਹ ਦੇਖੋ, ਇਹਦੇ ਵਿੱਚ ਨਾ ਹੁਣ ਇੱਕ ਟ੍ਰਿਕ ਆ ਜਿਹੜੀ ਆਪਾਂ ਸਾਰੀਆਂ ਚੀਜ਼ਾਂ ਪਾਵਾਂਗੇ ਪਹਿਲਾਂ, ਫਿਰ ਮੈਂ ਟ੍ਰਿਕ ਤੁਹਾਨੂੰ ਦੱਸੂਗੀ। ਤੁਸੀਂ ਵੀਡੀਓ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਮੈਂ ਇੱਥੇ ਅਜਵਾਇਣ ਪਾ ਲਾਂਗੀ। ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਪਾਓ ਤੇ ਇਹਦਾ ਜਿਹੜਾ ਫਲੇਵਰ ਬਹੁਤ ਵਧੀਆ ਆਉਂਦਾ ਆ। ਮੈਂ ਜਦੋਂ ਵੀ ਭੱਲੇ ਬਣਾਉਣੀ ਆ ਤੇ ਵਿੱਚ ਅਜਵਾਇਣ ਜਿਹੜੀ ਆ ਇਸ ਤਰ੍ਹਾਂ ਹਲਕਾ ਹਲਕਾ ਕੋਈ ਕੋਈ ਦਾਣਾ ਜੇ ਦਿਖਦਾ ਹੋਵੇ ਤਾਂ ਬਹੁਤ ਵਧੀਆ ਲੱਗਦਾ, ਮੈਂ ਜ਼ਰੂਰ ਪਾਉਣੀ ਹੁੰਦੀ ਆ। ਇੱਕ ਮੈਂ ਇਹਦੇ ਵਿੱਚ ਪਾਉਂਗੀ ਨਮਕ, ਹਲਕਾ ਜਿਹਾ ਨਮਕ ਪਾਉਂਗੀ ਮੈਂ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਬਾਅਦ ਵਿੱਚ ਜਦੋਂ ਖਾਣਾ ਹੈ ਤਾਂ ਉਹਦੇ ਵਿੱਚ ਉਹਦੇ ਵਿੱਚ ਵੀ ਪਾ ਸਕਦੇ ਹਾਂ। ਹਾਂਜੀ, ਨਮਕ ਔਰ ਅਜਵਾਇਣ ਮੈਂ ਹਲਕਾ ਜਿਹਾ ਪਾਇਆ, ਹੋਰ ਕੁਝ ਨਹੀਂ ਆਪਾਂ ਇਹਦੇ ਵਿੱਚ ਪਾਉਣਾ। ਸਿਰਫ ਇਹਦੇ ਵਿੱਚ ਟਿਪ ਜਿਹੜੀ ਮੈਂ ਤੁਹਾਨੂੰ ਦੇਣ ਲੱਗੀ ਹਾਂ ਉਹ ਇਹ ਆ ਕਿ ਤੁਸੀਂ ਇਸ ਤਰ੍ਹਾਂ ਪੰਜ ਮਿੰਟ ਇਹਨੂੰ ਘੁਮਾਉਣਾ ਆ। ਇਹਦੇ ਨਾਲ ਜਿਹੜੀ ਇਹ ਫਲਫੀ ਜਿਹੀ ਹੋ ਜਾਂਦੀ ਹੈ ਦਾਲ ਤੇ ਜਿਹੜੇ ਸਾਡੇ ਭੱਲੇ ਆ ਬਹੁਤ ਵਧੀਆ ਫੁੱਲ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਤੁਸੀਂ ਇਹਨੂੰ ਘੁਮਾਉਣਾ ਆ ਤਾਂ ਕਿ ਵਿੱਚ ਇਹਦੇ ਏਅਰ ਜਿਹੜੀ ਆ ਭਰ ਜਾਵੇ। ਹੁਣ ਸਾਡੇ ਜਿਹੜੇ ਇਹ ਅਸੀਂ ਮਟੀਰੀਅਲ ਰੱਖਿਆ, ਇਹਨੂੰ ਦੋ ਮਿੰਟ ਰੈਸਟ ਤੇ ਰੱਖ ਲੈਂਦੇ ਹਾਂ। ਆਪਾਂ ਇੱਧਰ ਪਾਣੀ ਤਿਆਰ ਕਰ ਲਈਏ ਜਿਹਦੇ ਵਿੱਚ ਅਸੀਂ ਭੱਲੇ ਜਿਹੜੇ ਆ ਬਣਾ ਕੇ ਇਹਦੇ ਵਿੱਚ ਡਿਪ ਕਰਨੇ ਆ। ਤੇ ਮੈਂ ਇੱਕ ਪੀਸ ਜਿਹੜਾ ਆ ਹਿੰਗ ਦਾ ਲਿਆ ਆ, ਛੋਟਾ ਜਿਹੜਾ ਟੁਕੜਾ ਆਪਾਂ ਹਿੰਗ ਦਾ, ਦੇਖੋ ਇਹਦੇ ਵਿੱਚ ਮੈਂ ਗ੍ਰਾਈਂਡ ਕਰ ਲੂੰਗੀ। ਆ ਦੇਖੋ, ਹਿੰਗ ਦਾ ਅਸੀਂ ਇਦਾਂ ਹਲਕਾ ਜਿਹਾ ਇਸ ਤਰ੍ਹਾਂ ਦਰਦਰਾ ਜਿਹਾ ਪਾਊਡਰ ਬਣਾ ਲਾਂਗੇ। ਫਿਰ ਅਸੀਂ ਇਹਨੂੰ ਪਾਣੀ 'ਚ ਪਾਵਾਂਗੇ ਜਿਹਦੇ ਵਿੱਚ ਅਸੀਂ ਭੱਲੇ ਡਿਪ ਕਰਨੇ ਆ ਖਾਣ ਤੋਂ ਪਹਿਲਾਂ।
ਮੰਮਾ, ਇਹ ਕੋਈ ਸਪੈਸ਼ਲ ਹਿੰਗ ਹੁੰਦੀ ਹੈ?
ਹਾਂ, ਇਹ ਸਪੈਸ਼ਲ ਹਿੰਗ ਆ ਜਿਹੜੀ ਮੈਂ ਜੰਮੂ ਤੋਂ ਮੰਗਵਾਈ ਸੀ ਸਪੈਸ਼ਲ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਘੋਲ ਕੇ ਰੱਖ ਲੈਣੀ ਹੈ।
ਇੱਧਰ ਅਸੀਂ ਥੋੜ੍ਹੀਆਂ ਹਰੀਆਂ ਮਿਰਚਾਂ ਲੈ ਲੈਣੀਆਂ, ਜਿਹੜਾ ਵੀ ਮਿਰਚ ਖਾਣਾ ਪਸੰਦ ਕਰੂਗਾ ਬਾਅਦ ਚੋਂ ਪਾ ਲੂਗਾ ਭੱਲਿਆਂ ਦੇ। ਥੋੜ੍ਹੀਆਂ ਜਿਹੀਆਂ ਕੱਟ ਕੇ ਰੱਖ ਲਈਆਂ। ਇੱਧਰ ਮੈਂ ਚੀਨੀ ਗ੍ਰਾਈਂਡ ਕਰਕੇ ਪਾਈ ਆ ਤੇ ਇੱਧਰ ਮੈਂ ਦਹੀਂ ਜਿਹੜਾ ਥੋੜ੍ਹਾ ਗ੍ਰਾਈਂਡ ਕਰ ਲਿਆ ਸੀ ਇਹਨੂੰ। ਫਿਰ ਉਹਦੇ ਵਿੱਚ ਅਸੀਂ ਚੀਨੀ ਪਾ ਲੈਣੀ ਆ। ਇਹ ਮਟੀਰੀਅਲ ਅਸੀਂ ਪਹਿਲਾਂ ਤਿਆਰ ਕਰਕੇ ਰੱਖ ਲੈਣਾ ਆ। ਥੋੜ੍ਹਾ ਜਿਹਾ ਅਸੀਂ ਇਸ ਤਰ੍ਹਾਂ ਤਿਆਰ ਕਰਕੇ ਰੱਖ ਲੈਣਾ ਆ। ਬੱਚੇ ਜਿਹੜੇ ਆ ਉਹ ਚੀਨੀ ਵਾਲਾ ਜਿਹੜਾ ਆ ਦਹੀਂ ਵਿੱਚ ਪਾ ਲੈਂਦੇ ਹੁੰਦੇ ਆ। ਬਾਕੀ ਅਸੀਂ ਜਿੰਨਾ ਵੀ ਸਪਾਈਸੀ ਕਰਨਾ ਚਾਹੀਏ ਅਸੀਂ ਅਲੱਗ ਤੋਂ ਵੀ ਕਰ ਸਕਦੇ। ਅਸੀਂ ਹੁਣ ਦਹੀਂ ਵੀ ਜਿਹੜਾ ਰੈਡੀ ਕਰਕੇ ਰੱਖ ਲਿਆ ਚੀਨੀ ਵਾਲਾ, ਉਧਰ ਅਸੀਂ ਪਾਣੀ ਵੀ ਰੱਖ ਲਿਆ ਹਿੰਗ ਪਾ ਕੇ। ਹੁਣ ਆਪਾਂ ਭੱਲੇ ਜਿਹੜੇ ਆ ਬਣਾਵਾਂਗੇ। ਭੱਲੇ ਬਣਾਉਣ ਤੋਂ ਪਹਿਲਾਂ ਇਹਦੇ ਵਿੱਚ ਏਅਰ ਜਿਹੜੀ ਆ ਹੋਣੀ ਚਾਹੀਦੀ ਆ। ਤੁਸੀਂ ਹੱਥ ਨਾਲ ਵੀ ਕਰ ਸਕਦੇ ਆ ਤੇ ਇਸ ਤਰ੍ਹਾਂ ਚਮਚੇ ਨਾਲ ਵੀ ਕਰ ਸਕਦੇ ਆ। ਪੂਰੇ ਦੋ ਤਿੰਨ ਮਿੰਟ ਅਸੀਂ ਇਸ ਤਰ੍ਹਾਂ ਕਰਨਾ, ਫਿਰ ਅਸੀਂ ਜਿਹੜੇ ਭੱਲੇ ਕੜਾਈ ਵਿੱਚ ਪਾਵਾਂਗੇ ਤਲਣ ਵਾਸਤੇ। ਜੀ ਦੇਖੋ, ਇਸ ਤਰ੍ਹਾਂ ਤੁਸੀਂ ਹੱਥ ਨਾਲ ਜਿਹੜਾ ਆ ਇਹਨੂੰ ਫਲਫੀ ਵੀ ਕਰ ਸਕਦੇ ਆ। ਹੁਣ ਆਪਾਂ ਜਿਹੜੇ ਆ ਭੱਲੇ ਬਣਾਵਾਂਗੇ। ਤੇਲ ਸਾਡਾ ਗਰਮ ਹੋ ਚੁੱਕਿਆ। ਦੇਖੋ ਜੀ, ਭੱਲੇ ਬਣਾਉਣ ਲਈ ਦੇਖੋ ਇਸ ਤਰ੍ਹਾਂ ਦੀ ਇਹਦੀ ਕੰਸਿਸਟੈਂਸੀ ਹੋਣੀ ਚਾਹੀਦੀ ਆ। ਹੁਣ ਆਪਾਂ ਭੱਲੇ ਬਣਾਉਣੇ ਆ। ਉਹ ਭੱਲੇ ਇੱਕਦਮ ਬਣ ਕੇ ਤਿਆਰ ਹੋ ਜਾਣੇ ਔਰ ਬਹੁਤ ਸੌਫਟ ਭੱਲੇ ਬਣਨਗੇ। ਹਰ ਸਮੇਂ ਜਦੋਂ ਵੀ ਭੱਲੇ ਨੈਕਸਟ ਡੇ ਦੇ ਵਿੱਚ ਪਾਉਣੇ ਆ ਤਾਂ ਫਲਫੀ ਬਣਾਉਣਾ। ਜਿੰਨੀ ਵਾਰੀ ਵੀ ਤੁਸੀਂ ਭੱਲੇ ਜਿਹੜੇ ਆ ਉਹਨਾਂ ਨੂੰ ਇਹਦੇ ਵਿੱਚ ਕੜਾਈ 'ਚ ਪਾਉਣਾ ਹੈ, ਸਭ ਤੋਂ ਪਹਿਲਾਂ ਉਹਨੂੰ ਫਲਫੀ ਕਰਨਾ ਹੱਥ ਨਾਲ, ਫਿਰ ਜਿਹੜੇ ਭੱਲੇ ਬਹੁਤ ਟੇਸਟੀ ਬਣਦੇ ਆ। ਫਰੈਂਡਸ, ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਮੈਂ ਕਦੀ ਵੀ ਭੱਲੇ ਜਿਹੜੇ ਆ ਨਾ ਮੈਂ ਆਪ ਬਾਹਰੋਂ ਕਦੀ ਖਾਧੇ ਆ, ਨਾ ਮੈਂ ਆਪਣੇ ਬੱਚਿਆਂ ਨੂੰ ਕਦੀ ਖਵਾਉਣੀ ਆ ਬਾਹਰੋਂ। ਜਦੋਂ ਵੀ ਖਾਣੇ ਆ ਘਰੇ ਹੀ ਬਣਾ ਕੇ ਖਾਣੇ ਆ। ਔਰ ਉੜਦ ਦੀ ਦਾਲ ਲੈ ਕੇ ਆਉਣੀ ਆ ਸਪੈਸ਼ਲ, ਫਿਰ ਉਹਨੂੰ ਭਿਗੋ ਦੇਣਾ ਆ ਰਾਤ ਭਰ ਤੇ ਬਸ ਇਸ ਤਰੀਕੇ ਦੇ ਨਾਲ ਸੰਡੇ ਵਗੈਰਾ ਨੂੰ ਜਾਂ ਕੋਈ ਹੋਰ ਡੇ ਹੋਵੇ ਤਾਂ ਮੈਂ ਇਹਨਾਂ ਨੂੰ ਬਣਾ ਕੇ ਖਵਾਉਣੀ। ਹਾਂਜੀ ਫਰੈਂਡਸ, ਮੈਂ ਤਾਂ ਇਹ ਕਹਿੰਦੀ ਆ ਕਿ ਤੁਸੀਂ ਵੀ ਬਾਹਰੋਂ ਘੱਟ ਹੀ ਖਾਇਆ ਕਰੋ, ਕਿ ਅਸੀਂ ਤੁਹਾਨੂੰ ਇਦਾਂ ਦੇ ਸਟਰੀਟ ਫੂਡ ਜਾਂ ਹੋਰ ਜਿਹੜੀਆਂ ਰੈਸਪੀਆਂ ਦਿੰਦੇ ਹੀ ਰਹਿੰਦੇ ਆ। ਤੁਸੀਂ ਘਰ ਬਣਾ ਕੇ ਖਾਓ। ਇੱਕ ਤਾਂ ਬਰਕਤ ਹੁੰਦੀ ਹੈ, ਇੱਕ ਸਾਨੂੰ ਪਤਾ ਹੁੰਦਾ ਇਹਦੇ ਵਿੱਚ ਕੋਈ ਹੋਰ ਹਾਰਮਫੁਲ ਚੀਜ਼ ਨਹੀਂ ਪਾਈ ਹੈਗੀ, ਇੱਕ ਤਾਜ਼ੇ ਹੁੰਦੇ ਆ। ਉਹ ਤੇਲ ਵੀ ਜਿਹੜਾ ਜ਼ਿਆਦਾ ਵਧੀਆ ਨਹੀਂ ਯੂਜ਼ ਕਰਦੇ। ਮੈਂ ਜਿਹੜਾ ਤੇਲ ਯੂਜ਼ ਕਰਦੀ ਆ, ਮੈਂ ਆਪ ਸਰੋਂ ਲੈ ਕੇ ਸੁਕਾ ਕੇ ਉਹਦਾ ਤੇਲ ਜਿਹੜਾ ਆ ਕਢਵਾ ਕੇ ਲਿਆਉਂਦੀ ਹੁੰਦੀ ਆ ਤੇ ਮੈਂ ਉਹਦੇ ਵਿੱਚ ਹੀ ਜਿਹੜਾ ਸਾਰਾ ਖਾਣਾ ਜਿਹੜਾ ਹੈਗਾ ਤਿਆਰ ਕਰਦੀ ਆ। ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਘਰੇ ਹੀ ਬਣਾ ਕੇ ਦਿਓ। ਹਾਂਜੀ ਦੇਖੋ ਫਰੈਂਡਸ, ਕਿੰਨਾ ਵਧੀਆ ਜਿਹੜਾ ਆ ਮੀਡੀਅਮ ਜਿਹੀ ਅੱਗ ਰੱਖ ਕੇ ਅਸੀਂ ਇਹਨਾਂ ਨੂੰ ਬਣਾਇਆ ਆ। ਗੋਲਡਨ ਕਿੰਨੇ ਵਧੀਆ ਇਹਦਾ ਦਾ ਕਲਰ ਹੋ ਗਿਆ। ਬਸ ਦੋ ਸੈਕਿੰਡ ਤੱਕ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਅਗਰ ਤੁਸੀਂ ਇਹਨਾਂ ਨੂੰ ਹੋਰ ਜ਼ਿਆਦਾ ਡਾਰਕ ਕਰ ਲਓਗੇ ਤਾਂ ਇਹਦੇ ਵਿੱਚ ਪਾਣੀ ਜਿਹੜਾ ਆ ਅਬਜ਼ੌਰਬ ਨਹੀਂ ਹੋਣਾ ਹੈਗਾ। ਜਿਹੜਾ ਅਸੀਂ ਹਿੰਗ ਵਾਲਾ ਰੱਖਿਆ ਆ ਉਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਬਾਅਦ ਚੋਂ ਪਾਵਾਂਗੇ, ਪਹਿਲਾਂ ਅਲੱਗ ਪਲੇਟ 'ਚ ਕੱਢਾਂਗੇ।
ਮੰਮਾ, ਪਲੇਟ ਭਰੀ ਹੋਈ ਤਾਂ ਬਹੁਤ ਸੋਹਣੀ ਲੱਗ ਰਹੀ ਆ।
ਹਾਂ, ਬਹੁਤ ਸੋਹਣੀ ਲੱਗਦੀ ਹੈ ਪਲੇਟ ਭਰੀ, ਬਹੁਤ ਵਧੀਆ ਬਣੇ ਆ। ਦੇਖੋ ਕੋਈ ਕਰੈਕ ਨਹੀਂ ਹੈਗਾ ਭੱਲਿਆਂ 'ਚ। ਜੇ ਤੁਸੀਂ ਇਸ ਤਰ੍ਹਾਂ ਫੈਂਟ ਕੇ, ਵਾਰ-ਵਾਰ ਫੈਂਟ ਕੇ ਹੀ ਇਹਨਾਂ ਨੂੰ ਬਣਾਓਗੇ ਤਾਂ ਕੋਈ ਵੀ ਕਰੈਕ ਨਹੀਂ ਆਊਗਾ। ਸਾਡੇ ਭੱਲੇ ਕਿਸ ਤਰ੍ਹਾਂ ਦੇ ਬਣੇ ਆ ਦੇਖੋ, ਕਿੰਨੇ ਫਲਫੀ ਆ ਦੇਖੋ।
ਬਹੁਤ ਜ਼ਿਆਦਾ ਸੌਫਟ ਆ, ਬਹੁਤ ਜ਼ਿਆਦਾ ਸਪੌਂਜੀ ਬਣੇ ਆ, ਬਿਲਕੁਲ ਕੱਚੇ ਨਹੀਂ ਹੈਗੇ, ਬਹੁਤ ਵਧੀਆ ਪੱਕ ਕੇ ਤਿਆਰ ਹੋਏ ਆ। ਹੁਣ ਅਸੀਂ ਭੱਲਿਆਂ ਨੂੰ, ਜਿੰਨੇ ਵੀ ਤੁਸੀਂ ਭੱਲੇ ਖਾਣੇ ਹੋਣ, ਓਨੇ ਤੁਸੀਂ ਪਾਣੀ ਵਿੱਚ ਡਿਪ ਕਰ ਲੈਣੇ ਆ। ਨਿਚੋੜ ਨਿਚੋੜ ਕੇ ਪਲੇਟ ਵਿੱਚ ਰੱਖ ਲੈਣੇ ਆ। ਅਸੀਂ ਇਹਦੇ ਵਿੱਚ ਦਹੀਂ ਪਾਵਾਂਗੇ। ਹਾਂਜੀ, ਤੁਸੀਂ ਪਿਆਜ਼ ਜਿਹੜੇ ਆ ਉਹ ਰੱਖ ਸਕਦੇ ਆ।
ਹਾਂਜੀ, ਪਿਆਜ਼ ਪਾ ਲਓ ਤੁਸੀਂ, ਫਿਰ ਹਰੀ ਮਿਰਚ ਪਾ ਲਓ, ਫਿਰ ਤੁਸੀਂ ਗ੍ਰੀਨ ਚਟਨੀ ਪਾ ਲਓ ਜੇ ਪਾਉਣੀ ਆ ਤਾਂ, ਜੇ ਪਸੰਦ ਕਰਦੇ ਆ ਤਾਂ। ਇਸੇ ਤਰੀਕੇ ਤੁਸੀਂ ਦੂਸਰੀ ਜਿਹੜੀ ਇਮਲੀ ਵਾਲੀ ਚਟਨੀ ਜਿਹੜੀ ਆ ਉਹ ਪਾ ਸਕਦੇ ਆ, ਜਾਂ ਤੁਸੀਂ ਸਿੰਪਲ ਸੌਸ ਟੋਮੈਟੋ ਕੈਚਅਪ ਵੀ ਪਾ ਸਕਦੇ ਆ, ਤੁਹਾਡੀ ਆਪਣੀ ਪਸੰਦ ਆ। ਦੇਖੋ, ਮੈਂ ਇਸ ਤਰੀਕੇ ਦੇ ਨਾਲ ਜਿਹੜੀ ਪਲੇਟਿੰਗ ਕਰ ਰਹੀ ਹਾਂ, ਬਹੁਤ ਵਧੀਆ ਹੋ ਰਹੀ ਆ। ਦੇਖ ਕੇ ਮਨ ਕਰਦਾ ਕਿ ਅਸੀਂ ਹੁਣ ਇਹਨੂੰ ਖਾ ਲਿਆ ਜਾਵੇ। ਫਿਰ ਅਸੀਂ ਚਾਟ ਮਸਾਲਾ ਵਗੈਰਾ, ਨਮਕ ਥੋੜ੍ਹਾ ਜਿਹਾ ਪਾਉਣਾ ਆ, ਉਹ ਤੁਸੀਂ ਪਾ ਸਕਦੇ ਆ। ਅਗਰ ਸਰਦੀਆਂ 'ਚ ਤੁਸੀਂ ਖਾ ਰਹੇ ਆ, ਤੁਸੀਂ ਗਾਜਰ ਪਾ ਲਓ, ਤੁਸੀਂ ਚੁਕੰਦਰ ਵਗੈਰਾ ਪਾ ਸਕਦੇ ਆ। ਦੇਖੋ, ਇਸ ਤਰ੍ਹਾਂ ਚਾਟ ਮਸਾਲਾ ਵਗੈਰਾ ਮੈਂ ਪਾ ਲਿਆ ਆ, ਲਾਲ ਮਿਰਚ ਪਾ ਲਈ ਹੈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਨਾ ਜਿਹੜਾ ਚਾਟ ਮਸਾਲਾ ਵਗੈਰਾ, ਮਿਰਚ ਤੁਸੀਂ ਉਹ ਤੁਸੀਂ ਐਡ ਕਰ ਸਕਦੇ ਆ। ਦੇਖੋ, ਬਹੁਤ ਵਧੀਆ ਭੱਲੇ ਜਿਹੜੇ ਘਰ 'ਚ ਤਿਆਰ ਹੁੰਦੇ।
ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜੇ ਭੱਲੇ ਬਣਾਓ, ਖਾਓ, ਹੈਲਦੀ ਰਹੋ। ਤੇ ਮੈਂ ਹੁਣ ਤੁਹਾਨੂੰ ਟੇਸਟ ਕਰਕੇ ਦੱਸੂਗੀ। ਬਹੁਤ ਜ਼ਿਆਦਾ ਸੌਫਟ ਭੱਲੇ ਬਣ ਕੇ ਤਿਆਰ ਹੋਏ ਆ, ਬਹੁਤ ਟੇਸਟੀ ਬਣੇ ਆ। ਤੁਸੀਂ ਹੈਲਦੀ ਰਹੋ, ਇਸ ਤਰ੍ਹਾਂ ਬਣਾ ਕੇ ਖਾਓ। Thank you.